ਦੋਸਤੋ, ਮੋਬਾਈਲ ਫੋਨ ਦੇ ਵਿੱਚ ਜੇਕਰ ਕੀਬੋਰਡ ਨਾ ਹੋਵੇ ਤਾਂ ਫਿਰ ਮੋਬਾਈਲ ਫੋਨ ਅਧੂਰਾ ਹੀ ਨਹੀਂ ਬਲਕਿ ਬੇਕਾਰ ਹੋ ਜਾਵੇਗਾ, ਕਿਉਂਕਿ ਕੀਬੋਰਡ ਦੇ ਮਾਧਿਅਮ ਦੇ ਨਾਲ ਹੀ ਅਸੀਂ ਵੱਖ-ਵੱਖ ਚੀਜ਼ਾਂ ਲਿਖਦੇ ਹਾਂ, ਟਾਈਪ ਕਰਦੇ ਹਾਂ। ਅਤੇ ਜੇਕਰ ਇਸੇ ਕੀਬੋਰਡ ਦੀ ਕੁਝ ਸੀਕ੍ਰੇਟ ਸੈਟਿੰਗਾਂ ਵੀ ਸਾਨੂੰ ਪਤਾ ਲੱਗ ਜਾਣ ਤਾਂ ਫਿਰ ਸਾਡਾ ਕੰਮ ਬਹੁਤ ਜ਼ਿਆਦਾ ਆਸਾਨ ਹੋ ਸਕਦਾ ਹੈ ਅਤੇ ਫਿਰ ਕੀਬੋਰਡ ਦੇ ਨਾਲ ਕੁਝ ਵੀ ਲਿਖਣ ਦੇ ਵਿੱਚ ਤੁਹਾਨੂੰ ਆਨੰਦ ਵੀ ਬਹੁਤ ਆਵੇਗਾ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਤਾਂ ਫਿਰ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਮੋਬਾਈਲ ਫੋਨ ਦੇ ਕੀਬੋਰਡ ਦੀਆਂ ਚਾਰ ਸੀਕ੍ਰੇਟ ਸੈਟਿੰਗਾਂ ਦੇਖਾਂਗੇ ਅਤੇ ਇਹ ਸੈਟਿੰਗਾਂ ਕਰਨ ਤੋਂ ਬਾਅਦ ਫਿਰ ਤੁਸੀਂ ਦੇਖਿਓ ਕਿ ਤੁਹਾਨੂੰ ਕਿੰਨਾ ਆਨੰਦ ਆਵੇਗਾ ਕੁਝ ਵੀ ਲਿਖਣ ਦੇ ਵਿੱਚ, ਕੁਝ ਵੀ ਟਾਈਪ ਕਰਨ ਦੇ ਵਿੱਚ। ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਜੇਕਰ ਤੁਸੀਂ ਬਾਈ ਜੀ ਪੰਜਾਬੀ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਤਾਂ ਆਓ ਫਿਰ ਹੁਣ ਮੋਬਾਈਲ ਦੀ ਸਕਰੀਨ ਦੇ ਉੱਪਰ ਚੱਲ ਕੇ ਮੈਂ ਤੁਹਾਨੂੰ ਇਹ ਸੈਟਿੰਗਾਂ ਦਿਖਾਉਂਦਾ ਹਾਂ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਕੀਬੋਰਡ ਦੇ ਕੁਝ ਟ੍ਰਿਕ ਸਿੱਖਾਂਗੇ, ਕਿਉਂਕਿ ਤੁਹਾਡਾ ਕੀਬੋਰਡ ਹੈ, ਜਦੋਂ ਤੁਸੀਂ ਕੁਝ ਲਿਖਣਾ ਹੈ ਇਹ ਬਹੁਤ ਕੰਮ ਆਉਂਦਾ ਹੈ ਅਤੇ ਇਸ ਕੀਬੋਰਡ ਨੂੰ ਜੇਕਰ ਤੁਹਾਨੂੰ ਇਸ ਦੇ ਸੀਕ੍ਰੇਟ ਟ੍ਰਿਕ ਪਤਾ ਹੋਣਗੇ ਤਾਂ ਫਿਰ ਤੁਸੀਂ ਇਸ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਚਲਾ ਸਕਦੇ ਆ। ਸੋ ਦੋਸਤੋ, ਸਭ ਤੋਂ ਪਹਿਲਾ ਟ੍ਰਿਕ ਤਾਂ ਕੀਬੋਰਡ ਦੇ ਵਿੱਚ ਇੱਕ ਇਹ ਹੁੰਦਾ ਹੈ ਕਿ ਇਸ ਕੀਬੋਰਡ ਨੂੰ ਆਪਾਂ ਇਸ ਦਾ ਸਾਈਜ਼ ਛੋਟਾ ਬੜਾ ਕਰ ਸਕਦੇ ਹਾਂ। ਹੁੰਦਾ ਕੀ ਹੈ, ਕਈ ਵਾਰੀ ਸਾਡਾ ਇੱਕ ਹੱਥ ਵਿਹਲਾ ਨਹੀਂ ਹੁੰਦਾ ਤੇ ਅਸੀਂ ਚਾਹੁੰਦੇ ਹਾਂ ਕਿ ਕੁਝ ਲਿਖਣਾ ਜਾਂ ਕੋਈ ਕੰਮ ਕਰਨਾ ਇੱਕ ਹੱਥ ਦੇ ਨਾਲ, ਤਾਂ ਉਸ ਵੇਲੇ ਇਹ ਵੱਡਾ ਕੀਬੋਰਡ ਜਦੋਂ ਅਸੀਂ ਮੋਬਾਈਲ ਨੂੰ ਫੜ ਕੇ ਇੱਕ ਹੱਥ ਨਾਲ ਚਲਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਇਸ ਨੂੰ ਚਲਾਉਣ ਦੇ ਵਿੱਚ ਦਿੱਕਤ ਆਉਂਦੀ, ਕੁਝ ਲਿਖਣ ਦੇ ਵਿੱਚ ਦਿੱਕਤ ਆਉਂਦੀ ਹੈ। ਇਸ ਦੇ ਲਈ ਇਹ ਕੀਬੋਰਡ ਦਾ ਸਾਈਜ਼ ਛੋਟਾ ਕੀਤਾ ਜਾ ਸਕਦਾ ਹੈ। ਇਸ ਲਈ ਦੋਸਤੋ, ਆਪਾਂ ਕੀਬੋਰਡ ਦੇ ਖੱਬੇ ਹੱਥ ਚਾਰ ਡੱਬੀਆਂ ਵਾਲਾ ਆਈਕਨ ਹੈਗਾ, ਇਸ ਦੇ ਉੱਪਰ ਕਲਿੱਕ ਕਰਾਂਗੇ ਅਤੇ ਇੱਥੋਂ ਆਪਾਂ ਇੱਕ ਹੱਥ ਵਾਲਾ ਆਪਸ਼ਨ ਦੇ ਉੱਪਰ ਕਲਿੱਕ ਕਰ ਲਵਾਂਗੇ। ਹੁਣ ਦੋਸਤੋ, ਤੁਸੀਂ ਦੇਖੋਗੇ ਕਿ ਇਹ ਕੀਬੋਰਡ ਦਾ ਸਾਈਜ਼ ਛੋਟਾ ਹੋ ਗਿਆ ਹੈ ਅਤੇ ਇਹ ਕੀਬੋਰਡ ਇਸ ਵਕਤ ਸੱਜੇ ਹੱਥ ਹੈ। ਜੇਕਰ ਆਪਾਂ ਇਸ ਨੂੰ ਖੱਬੇ ਹੱਥ ਕਰਨਾ ਤਾਂ ਇੱਥੋਂ ਇਸ ਨਿਸ਼ਾਨ ਤੋਂ ਆਪਾਂ ਕਲਿੱਕ ਕਰਕੇ ਕੀਬੋਰਡ ਨੂੰ ਖੱਬੇ ਹੱਥ ਵੀ ਲੈ ਕੇ ਆ ਸਕਦੇ ਹਾਂ। ਇਸੇ ਤਰ੍ਹਾਂ ਇਸੇ ਨਿਸ਼ਾਨ ਤੋਂ ਕਲਿੱਕ ਕਰਕੇ ਇਸ ਨੂੰ ਸੱਜੇ ਹੱਥ ਵੀ ਲੈ ਕੇ ਆ ਸਕਦੇ ਹਾਂ ਅਤੇ ਇਸ ਨੂੰ ਜੇਕਰ ਇਸ ਦਾ ਸਾਈਜ਼ ਬੜਾ ਛੋਟਾ ਕਰਨਾ ਹੈ ਤਾਂ ਫਿਰ ਇਸ ਨੂੰ ਅਸੀਂ ਇੱਥੋਂ ਕਰਕੇ ਇਸ ਦਾ ਸਾਈਜ਼ ਵੀ ਆਪਣੇ ਹੱਥ ਦੇ ਮੁਤਾਬਕ ਛੋਟਾ ਬੜਾ ਕਰ ਸਕਦੇ ਹਾਂ। ਇਸ ਦੇ ਨਾਲ ਹੀ ਜੇਕਰ ਉਸ ਤੋਂ ਬਾਅਦ ਇਸ ਕੀਬੋਰਡ ਨੂੰ ਫਿਰ ਅਸੀਂ ਵੱਡਾ ਕਰਨਾ ਹੈ ਤਾਂ ਫਿਰ ਇਸ ਨਿਸ਼ਾਨ ਦੇ ਉੱਪਰੋਂ ਕਲਿੱਕ ਕਰਕੇ ਅਸੀਂ ਇਸ ਕੀਬੋਰਡ ਨੂੰ ਪੂਰੇ ਸਾਈਜ਼ ਦਾ ਕਰ ਸਕਦੇ ਹਾਂ। ਤੋ ਇਹ ਬੜਾ ਹੀ ਕੰਮ ਦਾ ਟ੍ਰਿਕ ਹੈਗਾ, ਤੁਹਾਨੂੰ ਇੱਕ ਹੱਥ ਦੇ ਨਾਲ ਮੋਬਾਈਲ ਚਲਾਉਣ ਦੇ ਵਿੱਚ ਕਾਫੀ ਮਦਦ ਕਰਦਾ ਹੈ। ਹੁਣ ਇਸ ਤੋਂ ਅਗਲੀ ਜੋ ਸੀਕ੍ਰੇਟ ਸੈਟਿੰਗ ਹੈਗੀ ਇਸ ਕੀਬੋਰਡ ਦੇ ਵਿੱਚ, ਉਸ ਨੂੰ ਦੇਖਣ ਦੇ ਲਈ ਆਪਾਂ ਸੈਟਿੰਗ ਦੇ ਉੱਪਰ ਜਾਵਾਂਗੇ ਅਤੇ ਸੈਟਿੰਗ ਦੇ ਉੱਪਰ ਜਾਣ ਤੋਂ ਬਾਅਦ ਅਸੀਂ ਸਕਰੋਲ ਕਰਕੇ ਇਹਨਾਂ ਆਪਸ਼ਨਾਂ ਨੂੰ ਉੱਪਰ ਲੈ ਕੇ ਜਾਵਾਂਗੇ। ਇਸ ਦੇ ਵਿੱਚ ਇਮੋਜੀ ਵਾਲੀ ਸੈਟਿੰਗ ਦੇ ਉੱਪਰ ਆਪਾਂ ਕਲਿੱਕ ਕਰਾਂਗੇ ਅਤੇ ਇੱਥੋਂ ਸਾਰੀਆਂ ਸੈਟਿੰਗਾਂ ਨੂੰ ਆਪਾਂ ਔਨ ਕਰ ਲਵਾਂਗੇ। ਹੁਣ ਇਸ ਦਾ ਕੀ ਫਾਇਦਾ ਹੋਏਗਾ, ਜਦੋਂ ਅਸੀਂ ਆਪਣੇ ਕੀਬੋਰਡ ਦੇ ਵਿੱਚ ਕੋਈ ਚੀਜ਼ ਇੱਥੇ ਲਿਖਣੀ ਹੈਗੀ ਹੈ, ਉਸ ਵਕਤ ਸਾਰੀਆਂ ਇਮੋਜੀ ਇੱਥੇ ਸਾਨੂੰ ਉੱਪਰਲੀ ਲਾਈਨ ਦੇ ਵਿੱਚ ਨਜ਼ਰ ਆ ਜਾਣਗੀਆਂ ਜੋ ਅਸੀਂ ਪਹਿਲਾਂ ਇਸਤੇਮਾਲ ਕੀਤੀਆਂ ਹੈ। ਹੁਣ ਇਸ ਦੇ ਵਿੱਚੋਂ ਜਿਹੜੀ ਵੀ ਕੋਈ ਇਮੋਜੀ ਅਸੀਂ ਹੁਣ ਫੇਰ ਦੁਬਾਰੇ ਇਸਤੇਮਾਲ ਕਰਨਾ ਚਾਹੁੰਦੇ ਹਾਂ, ਉਸ ਨੂੰ ਅਸੀਂ ਇੱਥੋਂ ਫਟਾਫਟ ਕਲਿੱਕ ਕਰਕੇ ਉਸ ਨੂੰ ਸੈਂਡ ਕਿਸੇ ਨੂੰ ਵੀ ਕਰ ਸਕਦੇ ਹਾਂ।
ਪਹਿਲਾਂ ਕੀ ਹੁੰਦਾ ਸੀ, ਅਸੀਂ ਇਸ ਨਿਸ਼ਾਨ ਦੇ ਉੱਪਰੋਂ ਕਲਿੱਕ ਕਰਕੇ ਇਸ ਨੂੰ ਦੱਬ ਕੇ ਰੱਖਦੇ ਸੀ ਤਾਂ ਉਸ ਤੋਂ ਬਾਅਦ ਸਾਡੇ ਸਾਹਮਣੇ ਇਮੋਜੀ ਆਉਂਦੀਆਂ ਸੀਗੀਆਂ। ਹੁਣ ਇਹਨਾਂ ਦੇ ਵਿੱਚੋਂ ਜਿਹੜੀ ਇਮੋਜੀ ਅਸੀਂ ਵਰਤ ਚੁੱਕੇ ਹਾਂ, ਉਹ ਇਮੋਜੀ ਸਾਨੂੰ ਪਹਿਲੀ ਲਾਈਨ ਦੇ ਵਿੱਚ ਹੀ ਨਜ਼ਰ ਆ ਜਾਵੇਗੀ। ਅਸੀਂ ਫਟਾਫਟ ਉਸ ਇਮੋਜੀ ਨੂੰ ਕਿਸੇ ਵੀ ਯਾਰ ਦੋਸਤ ਨੂੰ, ਕਿਸੇ ਨੂੰ ਵੀ ਆਪਾਂ ਭੇਜ ਸਕਦੇ ਹਾਂ। ਹੁਣ ਇਸ ਤੋਂ ਅਗਲੀ ਤੀਸਰੀ ਸੈਟਿੰਗ ਆਪਾਂ ਦੇਖਾਂਗੇ ਇਸ ਕੀਬੋਰਡ ਦੀ। ਉਸ ਦੇ ਲਈ ਆਪਾਂ ਫਿਰ ਸੈਟਿੰਗ ਦੇ ਵਿੱਚ ਜਾਵਾਂਗੇ। ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਹੁਣ ਅਸੀਂ ਇਹਨਾਂ ਆਪਸ਼ਨਾਂ ਨੂੰ ਸਕਰੋਲ ਕਰਕੇ ਉੱਪਰ ਲੈ ਕੇ ਜਾਵਾਂਗੇ ਅਤੇ ਇਹਨਾਂ ਆਪਸ਼ਨਾਂ ਦੇ ਵਿੱਚੋਂ ਕਲਿੱਪ ਬੋਰਡ ਵਾਲੀ ਸੈਟਿੰਗ ਨੂੰ ਆਪਾਂ ਕਲਿੱਕ ਕਰਾਂਗੇ। ਇੱਥੋਂ ਵੀ ਅਸੀਂ ਸਾਰੀ ਸੈਟਿੰਗਾਂ ਨੂੰ ਔਨ ਕਰ ਦੇਣਾ ਹੈ। ਸਾਰੀ ਸੈਟਿੰਗਾਂ ਨੂੰ ਔਨ ਕਰਨ ਤੋਂ ਬਾਅਦ ਫਿਰ ਅਸੀਂ ਵਾਪਸ ਆ ਜਾਵਾਂਗੇ। ਇਹ ਕਲਿੱਪ ਦੀ ਸੈਟਿੰਗ ਹੈਗੀ ਹੈ। ਹੁਣ ਜਦੋਂ ਵੀ ਅਸੀਂ ਇੱਥੇ ਕੁਝ ਲਿਖਣਾ ਹੈਗਾ ਤਾਂ ਉਸ ਨੂੰ ਜੇਕਰ ਅਸੀਂ ਕਾਪੀ ਕਰ ਲਈਏ ਤਾਂ ਇਹ ਲਿਖੀ ਹੋਈ ਚੀਜ਼ ਸਾਡੇ ਇੱਥੇ ਕਲਿੱਪ ਦੇ ਉੱਪਰ ਸਾਨੂੰ ਨਜ਼ਰ ਆ ਜਾਵੇਗੀ। ਹੁਣ ਇਸ ਨੂੰ ਜੇਕਰ ਅਸੀਂ ਦੁਬਾਰੇ ਕਿਸੇ ਹੋਰ ਨੂੰ ਵੀ ਭੇਜਣਾ ਹੈ ਤਾਂ ਇੱਥੋਂ ਹੀ ਕਲਿੱਕ ਕਰਕੇ ਇਸ ਨੂੰ ਅਸੀਂ ਉਸ ਨੂੰ ਭੇਜ ਸਕਦੇ ਹਾਂ। ਇਸ ਦੇ ਨਾਲ ਹੀ ਇਹ ਲਿਖਿਆ ਹੋਇਆ ਸਾਡੇ ਕਲਿੱਪ ਦੇ ਉੱਪਰ ਅਸੀਂ ਕਦੇ ਵੀ ਦੇਖ ਸਕਦੇ ਹਾਂ ਅਤੇ ਜੋ ਅਸੀਂ ਮੈਸੇਜ ਕਿਸੇ ਨੂੰ ਪਹਿਲਾਂ ਭੇਜੇ ਹੁੰਦੇ ਨੇ ਜਾਂ ਭੇਜਣੇ ਹੁੰਦੇ ਨੇ, ਉਹਨਾਂ ਨੂੰ ਅਸੀਂ ਪਿੰਨ ਕਰਕੇ ਵੀ ਰੱਖ ਸਕਦੇ ਹਾਂ। ਹੁਣ ਮੰਨ ਲਓ ਅਸੀਂ ਇਹ ਮੈਸੇਜ ਮੈਂ ਪਹਿਲਾਂ ਲਿਖਿਆ ਸੀ, ਇਸ ਨੂੰ ਅਸੀਂ ਕਿਸੇ ਨੂੰ ਭੇਜਣਾ ਹੈ ਤਾਂ ਇਸ ਦੇ ਉੱਪਰ ਆਪਾਂ ਕਲਿੱਕ ਕਰਕੇ ਰੱਖਾਂਗੇ। ਉਸ ਤੋਂ ਬਾਅਦ ਸੱਜੇ ਹੱਥ ਆ ਗਿਆ ਪੋਸਟ ਕਰੋ, ਪਿੰਨ ਕਰੋ ਜਾਂ ਮਿਟਾਓ। ਆਪਾਂ ਇਸ ਨੂੰ ਜੇਕਰ ਪਿੰਨ ਕਰਕੇ ਰੱਖ ਲਈਏ ਤਾਂ ਇਹ ਮੈਸੇਜ ਹਮੇਸ਼ਾ ਲਈ ਇੱਥੇ ਸਾਡੇ ਕੋਲ ਪਿਆ ਰਹੇਗਾ ਅਤੇ ਜਦੋਂ ਵੀ ਅਸੀਂ ਇਸ ਮੈਸੇਜ ਦੇ ਉੱਪਰ ਕਲਿੱਕ ਕਰਾਂਗੇ ਤਾਂ ਇੱਕ ਕਲਿੱਕ ਦੇ ਵਿੱਚ ਹੀ ਇਹ ਮੈਸੇਜ ਉਸ ਵਿਅਕਤੀ ਦੇ ਕੋਲ ਪਹੁੰਚ ਜਾਵੇਗਾ। ਸੋ ਇਹ ਕਲਿੱਪ ਬੋਰਡ ਵਾਲੀ ਸੈਟਿੰਗ ਵੀ ਬਹੁਤ ਵਧੀਆ ਸੈਟਿੰਗ ਹੈ, ਇਸ ਨੂੰ ਵੀ ਤੁਸੀਂ ਔਨ ਕਰਕੇ ਰੱਖ ਸਕਦੇ ਹੋ। ਹੁਣ ਦੋਸਤੋ, ਇੱਕ ਇਸ ਕੀਬੋਰਡ ਦੀ ਸੈਟਿੰਗ ਹੋਰ ਬਹੁਤ ਵਧੀਆ ਹੈ, ਉਸ ਦੇ ਬਾਰੇ ਵਿੱਚ ਮੈਂ ਤੁਹਾਨੂੰ ਦੱਸੂੰਗਾ, ਉਹ ਵੀ ਤੁਹਾਡੇ ਬਹੁਤ ਕੰਮ ਆਵੇਗੀ। ਜਿਵੇਂ ਮੰਨ ਲਓ ਅਸੀਂ ਪੰਜਾਬੀ ਦੇ ਵਿੱਚ ਕੁਝ ਲਿਖਣਾ ਹੈ ਅਤੇ ਕਿਸੇ ਨੂੰ ਅੰਗਰੇਜ਼ੀ ਦੇ ਵਿੱਚ ਭੇਜਣਾ ਚਾਹੁੰਦੇ ਹਾਂ ਤਾਂ ਇੱਥੇ ਟਰਾਂਸਲੇਟ ਵਾਲੀ ਆਪਸ਼ਨ ਸਾਨੂੰ ਨਜ਼ਰ ਆਵੇਗੀ, ਇਸ ਦੇ ਉੱਪਰ ਆਪਾਂ ਕਲਿੱਕ ਕਰ ਲਵਾਂਗੇ। ਉਸ ਤੋਂ ਬਾਅਦ ਇੱਥੋਂ ਭਾਸ਼ਾ ਦੇਖਣੀ ਹੈ, ਪਹਿਲੀ ਭਾਸ਼ਾ ਜਿਹੜੀ ਦੇ ਵਿੱਚ ਅਸੀਂ ਲਿਖ ਰਹੇ ਹਾਂ ਅਤੇ ਦੂਸਰੀ ਭਾਸ਼ਾ ਜਿਸ ਦੇ ਵਿੱਚ ਅਸੀਂ ਟਰਾਂਸਲੇਟ ਕਰਨਾ ਹੈ। ਹੁਣ ਮੰਨ ਲਓ ਆਪਾਂ ਪੰਜਾਬੀ ਭਾਸ਼ਾ ਦੇ ਵਿੱਚ ਲਿਖਣਾ ਤੇ ਅੰਗਰੇਜ਼ੀ ਦੇ ਵਿੱਚ ਟਰਾਂਸਲੇਟ ਕਰਨਾ ਹੈ ਤਾਂ ਫਿਰ ਇਹਨਾਂ ਭਾਸ਼ਾਵਾਂ ਨੂੰ ਤੁਸੀਂ ਇਸੇ ਸੀਕੁਐਂਸ ਦੇ ਵਿੱਚ ਇੱਥੋਂ ਸੈਟਿੰਗ ਕਰ ਲੈਣੀ ਹੈ। ਹੁਣ ਮੰਨ ਲਓ ਇਸ ਅੰਗਰੇਜ਼ੀ ਦੇ ਉੱਪਰ ਦੱਬਾਂਗੇ ਆਪਾਂ ਤਾਂ ਇੱਥੋਂ ਕੋਈ ਹੋਰ ਭਾਸ਼ਾ ਜੇਕਰ ਆਪਾਂ ਕਰਨੀ ਚਾਹੁੰਦੇ ਹਾਂ ਤਾਂ ਉਹ ਵੀ ਕਰ ਸਕਦੇ ਹਾਂ। ਹੁਣ ਮੈਂ ਅੰਗਰੇਜ਼ੀ ਭਾਸ਼ਾ ਕੀਤੀ ਹੋਈ ਹੈ। ਹੁਣ ਜੇਕਰ ਮੈਂ ਇੱਥੇ ਕੁਝ ਪੰਜਾਬੀ ਦੇ ਵਿੱਚ ਟਾਈਪ ਕਰਾਂਗਾ ਤਾਂ ਉਹ ਅੰਗਰੇਜ਼ੀ ਦੇ ਵਿੱਚ ਨਾਲ ਦੀ ਨਾਲ ਟਰਾਂਸਲੇਟ ਕੀਤਾ ਹੋਇਆ ਇਸ ਮੈਸੇਜ ਬਾਕਸ ਦੇ ਵਿੱਚ ਸਾਨੂੰ ਨਜ਼ਰ ਆਵੇਗਾ। ਸਪੋਜ਼ ਕਰ ਲਓ ਮੈਂ ਹੁਣ ਇੱਥੇ ਕੁਝ ਟਾਈਪ ਕਰਨਾ ਹੈਗਾ। ਦੇਖੋ, ਇਹ ਮੈਂ ਪੰਜਾਬੀ ਦੇ ਵਿੱਚ ਟਾਈਪ ਕੀਤਾ ਹੈ ਤਾਂ ਇਹ ਉੱਪਰ ਅੰਗਰੇਜ਼ੀ ਦੇ ਵਿੱਚ ਲਿਖਿਆ ਹੋਇਆ ਆ ਗਿਆ ਹੈ, ਪਰੰਤੂ ਇਸ ਦੇ ਵਿੱਚ ਕਈ ਵਾਰ ਇਹ ਹੁੰਦਾ ਕਿ ਕੁਝ ਸ਼ਬਦ ਦੀ ਇਹ ਟਰਾਂਸਲੇਟ ਚੰਗੀ ਤਰ੍ਹਾਂ ਨਹੀਂ ਕਰ ਸਕਦਾ। ਸੋ ਜਿਵੇਂ ਮੈਂ ਬਾਈ ਜੀ ਪੰਜਾਬੀ ਲਿਖਿਆ ਸੀ ਤਾਂ ਇਸਨੇ ਬਾਈ ਪੰਜਾਬੀ ਲਿਖ ਦਿੱਤਾ ਹੈ। ਬਾਕੀ social media network, your own channel ਸਾਰਾ ਇਹਨੇ ਸਹੀ ਟਰਾਂਸਲੇਟ ਕਰ ਦਿੱਤਾ ਹੈ। ਤਾਂ ਫਿਰ ਆਪਾਂ ਇਸ ਨੂੰ ਥੋੜਾ ਜਿਹਾ ਜਿਹੜੀ ਗਲਤੀ ਰਹਿ ਜਾਵੇਗੀ ਉਸ ਨੂੰ ਆਪਾਂ ਇੱਥੋਂ ਕਲਿੱਕ ਕਰਕੇ ਉਸ ਨੂੰ ਠੀਕ ਕਰ ਸਕਦੇ ਹਾਂ ਅਤੇ ਉਸ ਫਿਰ ਮੈਸੇਜ ਨੂੰ ਭੇਜ ਸਕਦੇ ਹਾਂ। ਸੋ ਇਸ ਤਰ੍ਹਾਂ ਬਹੁਤ ਹੀ ਸੌਖੇ ਤਰੀਕੇ ਨਾਲ ਇਹ ਕੀਬੋਰਡ ਸਾਡੀ ਨਾਲ ਦੀ ਨਾਲ ਟਰਾਂਸਲੇਟ ਵੀ ਕਰ ਦਿੰਦਾ ਹੈ। ਸੋ ਦੋਸਤੋ, ਇਹ ਕੁਝ ਸੈਟਿੰਗਾਂ ਨੇ, ਚਾਰ ਸੈਟਿੰਗਾਂ ਜੋ ਬਹੁਤ ਹੀ ਕੰਮ ਦੀਆਂ ਸੈਟਿੰਗਾਂ ਹੈ, ਇਹ ਤੁਹਾਡੇ ਹਰ ਵੇਲੇ ਕੰਮ ਆਉਣਗੀਆਂ। ਤੁਸੀਂ ਵੀ ਆਪਣੇ ਮੋਬਾਈਲ ਦੇ ਕੀਬੋਰਡ ਦੇ ਵਿੱਚ ਇਹਨਾਂ ਸੈਟਿੰਗਾਂ ਨੂੰ ਔਨ ਕਰ ਲਵੋ ਅਤੇ ਫਿਰ ਇਸ ਕੀਬੋਰਡ ਦਾ ਨਵੇਂ ਤਰੀਕੇ ਦੇ ਨਾਲ ਤੁਸੀਂ ਫਾਇਦਾ ਉਠਾ ਸਕਦੇ ਹੋ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਕੀਬੋਰਡ ਦੀਆਂ ਇਹ ਵਾਲੀ ਸੀਕ੍ਰੇਟ ਸੈਟਿੰਗਾਂ ਬਹੁਤ ਪਸੰਦ ਆਈਆਂ ਹੋਣਗੀਆਂ ਅਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਧੰਨਵਾਦ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਨਾਲ। ਸਤਿ ਸ੍ਰੀ ਅਕਾਲ ਜੀ।